ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਸਰਦੀਆਂ ਦੀ ਬਹੁਤ ਹੀ ਸਪੈਸ਼ਲ ਗੁੜ ਤੇ ਸੁੰਡ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਬਦਲਦੇ ਮੌਸਮ ਕਰਕੇ ਸਾਡੇ ਸਰੀਰ ਵਿੱਚ ਬਹੁਤ ਸਾਰੀਆਂ ਦਰਦਾਂ ਹੁੰਦੀਆਂ ਨੇ ਤੇ ਕਮਰ ਦਰਦ ਵੀ ਬਹੁਤ ਹੁੰਦਾ ਹੈ, ਖਾਂਸੀ, ਜ਼ੁਕਾਮ, ਰੇਸ਼ਾ ਵਗੈਰਾ ਵੀ ਹੁੰਦਾ, ਤੇ ਇਹਦੇ ਵਾਸਤੇ ਇਹ ਬਹੁਤ ਹੀ ਜ਼ਿਆਦਾ ਲਾਭ ਕਰਦੀ ਹੈ ਜੀ। ਤੇ ਇਹਨੂੰ ਤੁਸੀਂ ਸਰਦੀਆਂ ਵਿੱਚ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਜੀ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਬਹੁਤ ਹੀ ਟੇਸਟੀ ਗੁੜ ਤੇ ਸੁੰਡ ਦੀ ਰੈਸਪੀ। ਗੁੜ ਤੇ ਸੁੰਡ ਬਣਾਉਣ ਵਾਸਤੇ ਜੋ ਵੀ ਸਮਾਨ ਆਪਾਂ ਨੂੰ ਚਾਹੀਦਾ, ਪਹਿਲਾਂ ਅਸੀਂ ਉਹਨੂੰ ਇੱਕ ਵਾਰੀ ਦੇਖਦੇ ਹਾਂ ਜੀ। ਇਹਦੇ ਵਾਸਤੇ ਆਪਾਂ ਇੱਕ ਕੌਲੀ ਆਟੇ ਦੀ ਲਈ ਹੈ ਜੀ, ਇੱਕ ਹੀ ਕੌਲੀ ਗੁੜ ਦੀ ਲਈ ਹੈ। ਇਹਦੇ ਵਿੱਚ ਗੁੜ ਤੇ ਆਟੇ ਦੀ ਮਾਤਰਾ ਬਰਾਬਰ ਲਈ ਹੈ ਤੇ ਘਿਓ ਆਪਾਂ ਅੱਧੀ ਕੌਲੀ ਲਈ ਹੈ। ਸੁੰਡ ਹਮੇਸ਼ਾ ਹੀ ਦੇਸੀ ਘਿਓ ਦੇ ਵਿੱਚ ਬਣਦੀ ਹੈ ਜੀ, ਇਹ ਆਪਾਂ ਦੇਸੀ ਘਿਓ ਲਿਆ ਹੈ। ਤਿੰਨ ਚਮਚੇ ਆਪਾਂ ਸੁੰਡ ਲਈ ਹੈ ਤੇ ਇੱਕ ਚਮਚਾ ਆਪਾਂ ਅਜਵਾਇਣ ਲਈ ਹੈ ਜੀ। ਇੱਥੇ ਤੁਸੀਂ ਚਾਹੋ ਤੇ ਇਹਦੇ ਵਿੱਚ ਥੋੜੇ ਜਿਹੇ ਡਰਾਈ ਫਰੂਟ ਵੀ ਪਾ ਸਕਦੇ ਹੋ, ਪਰ ਆਪਾਂ ਇਹਨੂੰ ਬਿਨਾਂ ਡਰਾਈ ਫਰੂਟ ਦੇ ਬਣਾ ਕੇ ਤਿਆਰ ਕਰਾਂਗੇ ਜੀ। ਇੱਧਰ ਕੜਾਹੀ ਵਿੱਚ ਆਪਾਂ ਦੇਸੀ ਘਿਓ ਪਾਤਾ ਹੈ ਤੇ ਵਿੱਚੋਂ ਆਪਾਂ ਦੋ ਚਮਚੇ ਦੇਸੀ ਘਿਓ ਬਚਾ ਲਿਆ ਜੀ। ਘਿਓ ਨੂੰ ਹਲਕਾ ਜਿਹਾ ਅਸੀਂ ਗਰਮ ਕਰਾਂਗੇ। ਘਿਓ ਆਪਣਾ ਗਰਮ ਹੋ ਗਿਆ, ਹੁਣ ਅਸੀਂ ਇਹਦੇ ਵਿੱਚ ਆਟਾ ਪਾ ਦਾਂਗੇ। ਆਟੇ ਨੂੰ ਤੁਸੀਂ ਛਾਣ ਕੇ ਇਸਤੇਮਾਲ ਕਰਨਾ ਹੈ, ਇਹਨੂੰ ਸੁੰਡ ਬਣਾਉਣ ਤੋਂ ਪਹਿਲਾਂ ਤੁਸੀਂ ਛਾਣ ਲੈਣਾ ਹੈ ਜੀ। ਇਹਨੂੰ ਅਸੀਂ ਬਿਲਕੁਲ ਲੋ ਫਲੇਮ ਤੇ ਚੰਗੀ ਤਰ੍ਹਾਂ ਭੁੰਨ ਲਾਂਗੇ ਜਦ ਤੱਕ ਇਹਦਾ ਕਲਰ ਚੇਂਜ ਨਹੀਂ ਹੁੰਦਾ ਤੇ ਬਹੁਤ ਵਧੀਆ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਜਦੋਂ ਅਸੀਂ ਆਟੇ ਨੂੰ ਘਿਓ 'ਚ ਭੁੰਨਣਾ ਹੈ ਤੇ ਆਟੇ ਨੇ ਪਹਿਲਾਂ ਥੋੜਾ ਜਿਹਾ ਡਰਾਈ ਹੋਣਾ ਹੈ ਤੇ ਜਿਸ ਟਾਈਮ ਤੇ ਇਹਨੇ ਭੁੱਜਣਾ ਸ਼ੁਰੂ ਕਰਨਾ ਹੈ ਤੇ ਇਹਨੇ ਆਪਣੇ ਆਪ ਹੀ ਘਿਓ ਛੱਡ ਦੇਣਾ ਹੈ ਜੀ। ਆਟਾ ਤੁਸੀਂ ਬਿਲਕੁਲ ਹੀ ਮੀਡੀਅਮ ਫਲੇਮ ਤੇ ਭੁੰਨਣਾ ਹੈ, ਤੇਜ਼ ਸੇਕ ਤੇ ਇਹਨੂੰ ਬਿਲਕੁਲ ਨਹੀਂ ਭੁੰਨਣਾ। ਆਹ ਦੇਖੋ ਜੀ, ਅਸੀਂ ਆਟੇ ਨੂੰ ਪੰਜ ਸੱਤ ਮਿੰਟਾਂ ਤੋਂ ਭੁੰਨ ਰਹੇ ਹਾਂ ਜੀ ਤੇ ਇਹਨੇ ਦੇਖੋ ਜੀ ਹੁਣ ਘਿਓ ਛੱਡਣਾ ਸ਼ੁਰੂ ਕਰਤਾ ਹੈ। ਜਿਸ ਤਰ੍ਹਾਂ ਆਪਾਂ ਆਟੇ ਨੂੰ ਨਹੀਂ ਹਿਲਾਇਆ ਤੇ ਇਹਦੇ ਉੱਪਰ ਇੱਕਦਮ ਘਿਓ ਆ ਗਿਆ ਜੀ। ਪੰਜ ਕੁ ਮਿੰਟ ਅਸੀਂ ਇਹਨੂੰ ਹੋਰ ਭੁੰਨ ਲਵਾਂਗੇ। ਤੇ ਸੁੰਡ ਬਹੁਤ ਹੀ ਜ਼ਿਆਦਾ ਸਰਦੀਆਂ ਵਿੱਚ ਵਧੀਆ ਹੈ ਤੇ ਇਹਨੂੰ ਜ਼ਰੂਰ ਖਾਣਾ ਚਾਹੀਦਾ, ਕਿਉਂਕਿ ਕਈ ਵਾਰੀ ਸਰਦੀਆਂ ਵਿੱਚ ਕਾਫੀ ਸਾਰਿਆਂ ਨੂੰ ਲੱਕ ਦਰਦ ਦੀ ਬਹੁਤ ਪ੍ਰੋਬਲਮ ਰਹਿੰਦੀ ਹੈ, ਰੇਸ਼ਾ ਜ਼ੁਕਾਮ ਵੀ ਰਹਿੰਦਾ ਹੈ ਤੇ ਉਹ ਇਸ ਨੂੰ ਬਣਾ ਕੇ ਖਾ ਸਕਦੇ ਨੇ, ਜਿਹਦੇ ਨਾਲ ਕਿ ਸਰੀਰ ਵਿੱਚ ਗਰਮਾਹਟ ਪੈਦਾ ਹੁੰਦੀ ਹੈ ਤੇ ਸਾਡੀਆਂ ਦਰਦਾਂ ਤੋਂ ਵੀ ਸਾਨੂੰ ਕਾਫੀ ਰਾਹਤ ਮਿਲਦੀ ਹੈ ਜੀ। ਤੁਸੀਂ ਇਹਨੂੰ ਦਵਾਈ ਦੇ ਤੌਰ ਤੇ ਸਵੇਰੇ ਸ਼ਾਮ ਦੋ ਟਾਈਮ ਖਾ ਸਕਦੇ ਹੋ ਜੀ। ਰਾਤ ਨੂੰ ਤੁਸੀਂ ਇਹਨੂੰ ਦੁੱਧ ਦੇ ਨਾਲ ਲਓ ਤੇ ਬਹੁਤ ਹੀ ਜ਼ਿਆਦਾ ਇਹਦਾ ਲਾਭ ਮਿਲੇਗਾ ਤੇ ਸਵੇਰ ਟਾਈਮ ਤੁਸੀਂ ਇਹਨੂੰ ਚਾਹ ਦੇ ਨਾਲ ਵੀ ਲੈ ਸਕਦੇ ਹੋ। ਇਹਨੂੰ ਤੁਸੀਂ ਦੋ ਚਮਚੇ ਜਾਂ ਤਿੰਨ ਚਮਚੇ ਤੱਕ ਹੀ ਖਾਣਾ ਹੈ ਜੇ ਤੁਸੀਂ ਦੋ ਟਾਈਮ ਖਾਣਾ ਹੈ। ਆਟੇ ਨੂੰ ਅਸੀਂ ਥੋੜਾ ਜਿਹਾ ਹੋਰ ਭੁੰਨ ਕੇ ਇਹਦਾ ਕਲਰ ਥੋੜਾ ਜਿਹਾ ਹੋਰ ਕਰਾਂਗੇ ਜੀ ਡਾਰਕ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਸੁੰਡ ਤੇ ਅਜਵਾਇਣ, ਫਿਰ ਇਹਨਾਂ ਨੂੰ ਅਸੀਂ ਭੁੰਨ ਲਵਾਂਗੇ। ਆਹ ਦੇਖੋ ਜੀ, ਜਦੋਂ ਘਿਓ ਬਿਲਕੁਲ ਛੱਡ ਦੇ ਆਟਾ, ਫਿਰ ਸਮਝੋ ਕਿ ਤੁਹਾਡਾ ਆਟਾ ਭੁੱਜ ਕੇ ਬਿਲਕੁਲ ਤਿਆਰ ਹੈ। ਹੁਣ ਸਾਡਾ ਆਟਾ ਭੁੰਨ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਸਾਰਾ ਘਿਓ ਇਸ ਦੇ ਉੱਪਰ ਆ ਗਿਆ ਜੀ। ਆਹ ਦੇਖੋ ਜੀ, ਬਸ ਹੁਣ ਅਸੀਂ ਇਹਨੂੰ ਬਿਲਕੁਲ ਲੋ ਫਲੇਮ ਕਰਕੇ ਤੇ ਆਪਾਂ ਥੋੜਾ ਜਿਹਾ ਘਿਓ ਇਹਦੇ ਵਿੱਚ ਹੋਰ ਪਾਵਾਂਗੇ ਤੇ ਫਿਰ ਅਸੀਂ ਸੁੰਡ ਤੇ ਜਵੈਣ ਭੁੰਨਾਂਗੇ। ਇਸ ਤਰ੍ਹਾਂ ਆਟੇ ਨੂੰ ਅਸੀਂ ਇੱਕ ਸਾਈਡ ਤੇ ਕਰ ਦਾਂਗੇ ਤੇ ਫਲੇਮ ਬਿਲਕੁਲ ਤੁਸੀਂ ਲੋ ਕਰ ਦੇਣੀ ਹੈ ਜੀ।
ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਬਸ ਘਿਓ ਪਾ ਦਾਂਗੇ। ਘਿਓ ਨੂੰ ਕਰਾਂਗੇ ਜੀ ਗਰਮ। ਘਿਓ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਸੁੰਡ ਪਾ ਦਾਂਗੇ ਜੀ। ਸੁੰਡ ਨੂੰ ਇਸ ਤਰ੍ਹਾਂ ਅਸੀਂ ਪਹਿਲਾਂ ਥੋੜਾ ਜਿਹਾ ਭੁੰਨ ਲਵਾਂਗੇ। ਇਸ ਦੇ ਨਾਲ ਹੀ ਇੱਕ ਚਮਚਾ ਅਜਵਾਇਣ ਇਹਨੂੰ ਵੀ ਪਾ ਦਾਂਗੇ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਫਿਰ ਅਸੀਂ ਸਾਰੇ ਆਟੇ ਨੂੰ ਮਿਲਾ ਲਵਾਂਗੇ ਜੀ। ਤੁਸੀਂ ਚਾਹੋ ਤੇ ਇਹਨੂੰ ਪਹਿਲਾਂ ਤੁਸੀਂ ਭੁੰਨ ਸਕਦੇ ਹੋ, ਬਾਅਦ ਚ ਆਟੇ 'ਚ ਪਾ ਕੇ ਇਸ ਤਰ੍ਹਾਂ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਬਸ ਆਟਾ ਕਾਫੀ ਗਰਮ ਹੈ ਤੇ ਸੁੰਡ ਨੇ ਬਹੁਤ ਹੀ ਜਲਦੀ ਆਟੇ ਦੇ ਨਾਲ ਭੁੱਜ ਜਾਣਾ ਹੈ ਜੀ। ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ ਜੀ ਜਵੈਣ ਤੇ ਸੁੰਡ ਦੀ, ਕਿਉਂਕਿ ਜਿਸ ਟਾਈਮ ਅਸੀਂ ਇਹਨੂੰ ਘਿਓ ਦੇ ਨਾਲ ਭੁੰਨੀਏ ਤੇ ਇਹਦੀ ਖੁਸ਼ਬੂ ਬਹੁਤ ਹੀ ਵਧੀਆ ਆਉਂਦੀ ਹੈ ਜੀ। ਇੱਕ ਦੋ ਮਿੰਟ ਇਹਨੂੰ ਅਸੀਂ ਲੋ ਫਲੇਮ ਤੇ ਭੁੰਨਾਂਗੇ ਜੀ। ਆਹ ਦੇਖੋ ਜੀ, ਅਸੀਂ ਸੁੰਡ ਤੇ ਜਵੈਣ ਨੂੰ ਦੋ ਤਿੰਨ ਮਿੰਟ ਵਾਸਤੇ ਬਿਲਕੁਲ ਲੋ ਫਲੇਮ ਤੇ ਭੁੰਨ ਲਿਆ ਹੈ ਤੇ ਹੁਣ ਇਹ ਭੁੱਜ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਫਲੇਮ ਲੋ ਹੀ ਰੱਖਣੀ ਹੈ ਤੇ ਇਹਦੇ ਵਿੱਚ ਆਪਾਂ ਗੁੜ ਪਾ ਦਾਂਗੇ ਜੀ। ਗੁੜ ਆਪਾਂ ਇੱਕ ਕੌਲੀ ਲਿਆਏ, ਤੁਸੀਂ ਆਪਣੇ ਹਿਸਾਬ ਨਾਲ ਜੇਕਰ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਥੋੜਾ ਜ਼ਿਆਦਾ ਪਾ ਸਕਦੇ ਹੋ, ਜੇ ਘੱਟ ਖਾਣਾ ਪਸੰਦ ਕਰਦੇ ਹੋ ਘੱਟ ਵੀ ਪਾ ਸਕਦੇ ਹੋ। ਤੇ ਇੱਥੇ ਤੁਸੀਂ ਜੇਕਰ ਘਿਓ ਇਹਦੇ ਵਿੱਚ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਪਾ ਸਕਦੇ ਹੋ, ਘਿਓ ਵੀ ਤੁਸੀਂ ਆਪਣੇ ਅਨੁਸਾਰ ਇਹਦੇ ਵਿੱਚ ਵੱਧ ਘੱਟ ਪਾ ਸਕਦੇ ਹੋ। ਗੁੜ ਨੂੰ ਅਸੀਂ ਓਨੀ ਦੇਰ ਤੱਕ ਹੀ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਪਿਘਲਦਾ ਨਹੀਂ। ਇਹਨੂੰ ਅਸੀਂ ਜ਼ਿਆਦਾ ਨਹੀਂ ਪਕਾਉਣਾ। ਜੇ ਅਸੀਂ ਇਹਨੂੰ ਜ਼ਿਆਦਾ ਪਕਾ ਲਾਂਗੇ ਤੇ ਇਹ ਬਹੁਤ ਹੀ ਜ਼ਿਆਦਾ ਡਰਾਈ ਹੋ ਜਾਏਗਾ, ਫਿਰ ਸਾਨੂੰ ਸੁੰਡ ਖਾਣ ਵਿੱਚ ਸਵਾਦ ਨਹੀਂ ਆਏਗਾ ਜੀ। ਹੁਣ ਅਸੀਂ ਓਨੀ ਦੇਰ ਪਕਾਵਾਂਗੇ ਜਿੰਨੀ ਦੇਰ ਤੱਕ ਗੁੜ ਬਿਲਕੁਲ ਪਿਘਲ ਨਹੀਂ ਜਾਂਦਾ। ਗੁੜ ਨੂੰ ਹਮੇਸ਼ਾ ਹੀ ਤੁਸੀਂ ਤੋੜ ਕੇ ਲੈਣਾ ਹੈ ਤਾਂ ਕਿ ਇਹ ਜਲਦੀ ਨਾਲ ਪਿਘਲ ਜਾਏ। ਤੇ ਇੱਥੇ ਤੁਸੀਂ ਜੇ ਇਹਦੇ ਵਿੱਚ ਕੋਈ ਵੀ ਡਰਾਈ ਫਰੂਟਸ ਪਾਣਾ ਚਾਹੁੰਦੇ ਹੋ ਤੇ ਤੁਸੀਂ ਪਾ ਸਕਦੇ ਹੋ। ਆਹ ਦੇਖੋ ਜੀ, ਜਿਸ ਤਰ੍ਹਾਂ ਗੁੜ ਗਰਮ ਹੋ ਕੇ ਥੋੜਾ ਨਰਮ ਪੈ ਜਾਂਦਾ ਤੇ ਇਹਦੇ ਵਿੱਚ ਜਿਹੜੀਆਂ ਢੇਲੀਆਂ ਨੇ ਉਹਨਾਂ ਨੂੰ ਤੁਸੀਂ ਨਾਲੋਂ ਨਾਲ ਹੀ ਇਸ ਤਰ੍ਹਾਂ ਕੜਛੀ ਦੀ ਸਹਾਇਤਾ ਨਾਲ ਜਾਂ ਚਮਚ ਦੀ ਸਹਾਇਤਾ ਨਾਲ ਮੈਸ਼ ਕਰ ਲੈਣਾ ਹੈ ਜੀ। ਬਸ ਇੱਥੇ ਤੁਹਾਨੂੰ ਜੇ ਘਿਓ ਘੱਟ ਲੱਗੇ ਤੁਸੀਂ ਪਾ ਸਕਦੇ ਹੋ ਜੀ। ਮੈਂ ਇਹਦੇ ਵਿੱਚ ਇੱਕ ਚਮਚਾ ਘਿਓ ਦਾ ਹੋਰ ਪਾਵਾਂਗੀ। ਬਸ ਇਹਨੂੰ ਮਿਲਾ ਲਾਂਗੇ ਜੀ। ਇੱਕ ਦੋ ਮਿੰਟ ਇਹਨੂੰ ਚੰਗੀ ਤਰ੍ਹਾਂ ਹੋਰ ਮਿਕਸ ਕਰਕੇ ਫੇਰ ਕਰਦੇ ਆ ਜੀ ਆਪਾਂ ਆਪਣੀ ਗਰਮਾ ਗਰਮ ਸੁੰਡ ਨੂੰ ਸਰਵ। ਜਿਸ ਤਰ੍ਹਾਂ ਜਿੰਨਾ ਭੈਣਾਂ ਦੀ ਨਵੀਂ ਨਵੀਂ ਡਿਲੀਵਰੀ ਹੋਈ ਹੁੰਦੀ ਹੈ ਉਹਨਾਂ ਨੂੰ ਗੁੜ ਤੇ ਸੁੰਡ ਬਣਾ ਕੇ ਦੇਣਾ ਬਹੁਤ ਹੀ ਜ਼ਿਆਦਾ ਵਧੀਆ ਹੈ, ਕਿਉਂਕਿ ਉਹਨਾਂ ਦੇ ਸਰੀਰ ਨੂੰ ਇਹਦਾ ਬਹੁਤ ਜ਼ਿਆਦਾ ਲਾਭ ਮਿਲਦਾ ਹੈ ਜੀ। ਤੇ ਡਿਲੀਵਰੀ ਤੋਂ ਬਾਅਦ ਉਹ ਇਹਨਾਂ ਨੂੰ ਗੁੜ ਤੇ ਸੁੰਡ ਨੂੰ ਖਾ ਸਕਦੀਆਂ ਨੇ।
ਲਓ ਜੀ, ਆਪਣੀ ਬਹੁਤ ਹੀ ਵਧੀਆ ਹੈਲਦੀ ਤੇ ਟੇਸਟੀ ਗੁੜ ਤੇ ਸੁੰਡ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨੀ ਸੋਹਣੀ ਬਣ ਕੇ ਇਹ ਤਿਆਰ ਹੋਈ ਹੈ ਜੀ। ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਆਟਾ ਪਾਇਆ ਹੈ, ਤੁਸੀਂ ਇਕੱਲੀ ਇਹਨੂੰ ਗੁੜ ਤੇ ਸੁੰਡ ਪਾ ਕੇ ਵੀ ਬਣਾ ਸਕਦੇ ਹੋ ਜੀ। ਤੁਹਾਡੀ ਆਪਣੀ ਇੱਛਾ ਹੈ, ਜਿਸ ਤਰ੍ਹਾਂ ਦਾ ਤੁਹਾਨੂੰ ਖਾਣਾ ਪਸੰਦ ਹੈ ਜੀ, ਤੁਸੀਂ ਉਸ ਹਿਸਾਬ ਨਾਲ ਇਹਨੂੰ ਬਣਾ ਸਕਦੇ ਹੋ ਜੀ। ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢਦੇ ਹਾਂ। ਬਾਕੀ ਘਿਓ ਵੀ ਤੁਸੀਂ ਇਹਨੂੰ ਆਪਣੇ ਲੋੜ ਅਨੁਸਾਰ ਇਹਦੇ ਵਿੱਚ ਜ਼ਿਆਦਾ ਪਾਣਾ ਹੋਵੇ ਤੇ ਜ਼ਿਆਦਾ ਪਾ ਸਕਦੇ ਹੋ। ਜਿਸ ਤਰ੍ਹਾਂ ਮੈਂ ਇਹਨੂੰ ਥੋੜਾ ਡਰਾਈ ਰੱਖਿਆ, ਤੁਸੀਂ ਇਸ ਤਰ੍ਹਾਂ ਵੀ ਇਹਨੂੰ ਰੱਖ ਸਕਦੇ ਹੋ ਜੀ। ਲਓ ਜੀ, ਹੁਣ ਅਸੀਂ ਕਰਦੇ ਹਾਂ ਜੀ ਗਰਮਾ ਗਰਮ ਸੁੰਡ ਨੂੰ ਸਰਵ। ਲਓ ਜੀ, ਗਰਮਾ ਗਰਮ ਗੁੜ ਤੇ ਸੁੰਡ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਈ ਹੈ, ਖੁਸ਼ਬੂ ਬਹੁਤ ਹੀ ਪਿਆਰੀ ਆਉਣ ਡਈ ਹੈ ਜੀ। ਤੇ ਜੋ ਦਰਦਾਂ ਤੇ ਲੱਕ ਦਰਦ ਵਾਸਤੇ, ਸਰੀਰ ਦੀ ਕਿਸੇ ਵੀ ਤਰ੍ਹਾਂ ਦੀ ਦਰਦ ਹੋਵੇ ਜਾਂ ਕਮਰ ਦਰਦ ਹੋਵੇ, ਉਹਦੇ ਵਾਸਤੇ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ। ਤੁਸੀਂ ਇਹਨੂੰ ਸਰਦੀਆਂ ਵਿੱਚ ਬਣਾ ਕੇ ਖਾ ਸਕਦੇ ਹੋ, ਇਹਦਾ ਤੁਹਾਨੂੰ ਲਾਭ ਵੀ ਮਿਲੇਗਾ ਜੀ। ਆਪਾਂ ਦਵਾਈਆਂ ਖਾਣ ਦੀ ਬਜਾਏ ਇਹ ਘਰੇਲੂ ਨੁਸਖਿਆਂ ਨੂੰ ਇਸਤੇਮਾਲ ਕਰੀਏ, ਜਿਹਦਾ ਕਿ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ, ਕਿਉਂਕਿ ਸਾਡੇ ਵੱਡੇ ਬਜ਼ੁਰਗ ਇਹਨਾਂ ਚੀਜ਼ਾਂ ਦਾ ਇਸਤੇਮਾਲ ਜ਼ਿਆਦਾ ਕਰਦੇ ਸੀ ਤੇ ਤਾਂ ਹੀ ਉਹ ਤੰਦਰੁਸਤ ਰਹਿੰਦੇ ਸੀ। ਤੇ ਬਹੁਤ ਹੀ ਸਿੰਪਲ ਰੈਸਪੀ ਹੈ ਤੇ ਬੜੀ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਤੁਸੀਂ ਵੀ ਇਹਨੂੰ ਇਸ ਸਰਦੀਆਂ ਜ਼ਰੂਰ ਬਣਾਇਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜੀ। ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।